Belgium ਦੇ ਵਿੱਚ। ਤੋਂ Belgium ਦੀ ਇਹ ਸਿਟੀ ਆ ਬਿਲਕੁਲ ਹੀ ਸਮੁੰਦਰ ਦੇ ਕਿਨਾਰੇ ਤੇ, ਠੀਕ ਆ ਜੀ। ਸੋ ਮੈਂ ਆਇਆ ਸੀ ਪਹਿਲਾਂ ਥੋੜ੍ਹਾ ਜਿਹਾ ਤੁਹਾਨੂੰ ਦੱਸ ਦੇਵਾਂ, ਇਹ ਗੱਡੀ ਖਾਲੀ ਕਰਾਉਣ ਇੱਥੇ, ਠੀਕ ਆ ਜੀ। ਇੱਕ ਮਿੰਟ। ਤੇ ਗੱਡੀ ਖਾਲੀ ਮੇਰੀ ਹੋ ਗਈ, ਗੱਡੀ ਲਾਈ ਆਪਾਂ ਪਾਰਕਿੰਗ 'ਚ, ਤੇ ਮੈਂ ਤੇ ਕਲੇਗਾ ਯੂਕਰੇਨ ਤੋਂ ਉਹ ਅਸੀਂ ਦੋਵੇਂ ਜਣੇ ਆਏ ਸੀਗੇ ਘੁੰਮਣ ਫਿਰਨ ਇੱਥੇ, ਤੇ ਕਲੇਗਾ ਮੇਰੇ ਨਾਲ ਹੀ, ਇਹਨੇ ਗੱਡੀ ਲਾਈ ਬੰਦੇ ਨੇ, ਤੇ ਹੈਗੀ ਗੱਡੀ ਇਹਦੇ ਕੋਲ ਪੋਲੈਂਡ ਦੀ, ਤੇ ਚਲੋ ਆਪਣਾ ਤੁਹਾਨੂੰ ਪਤਾ ਹੀ ਹੈ Lithuania ਦੀ ਗੱਡੀ ਆਪਣੇ ਕੋਲ। ਅਸੀਂ ਸਲਾਹ ਮਾਰੀ ਇਹਨੇ ਬਾਈ ਨੇ, ਕਹਿੰਦਾ ਆਇਆ ਆਪਾਂ ਤੈਨੂੰ ਬੀਚ ਏਰੀਆ ਘੁੰਮ ਕੇ ਆਉਣੇ ਆ। ਸੋ ਆਏ ਆ ਬੀਚ ਏਰੀਆ ਘੁੰਮਣ ਆਪਣੇ Belgium ਦਾ। ਸੋ ਇੱਕ ਗੱਲ ਮੈਂ ਹੋਰ ਨਾਲ ਤੁਹਾਡੇ ਨਾਲ ਸਾਂਝੀ ਕਰ ਦਿੰਦਾ, ਇੱਥੋਂ ਸਾਨੂੰ ਜਿੱਦਾਂ ਕਿ ਮੈਂ ਅੱਗੇ ਲੂਣ ਪਲਾਗੇ ਜਾਂਦੇ ਹੁੰਦੇ ਨਾ ਆਪਾਂ, ਲੂਣ ਪਲਾਗੇ ਕਈ ਵਾਰ ਮੈਂ ਟਰਾਲਾ ਕੱਟਣ ਜਾਂਦਾ ਹੁੰਦਾ, ਤੇ ਉੱਥੋਂ ਤਾਂ ਚੱਲ ਬਹੁਤ ਨੇੜੇ, ਤੇ ਇੱਥੋਂ ਵੀ ਸਿੱਧਾ ਇੰਗਲੈਂਡ ਕੁਛ ਵੀ ਨਹੀਂ ਗਾ, ਐਵੇਂ ਨੇੜੇ ਹੀ। ਮਤਲਬ ਹੁਣ ਮੇਰੇ ਕੋਲ ਦੂਸਰਾ ਫੋਨ ਹੈ ਨਹੀਂ, ਨਹੀਂ ਮੈਂ ਤੁਹਾਨੂੰ ਦਿਖਾਉਣਾ ਸੀ, ਬਿਲਕੁਲ ਨੇੜੇ ਆ ਇੰਗਲੈਂਡ ਇੱਥੋਂ, ਠੀਕ ਆ ਜੀ। ਤੇ ਲਓ ਮੈਂ ਹੁਣ ਤੁਹਾਨੂੰ ਸਿਟੀ ਦਿਖਾਉਣਾ। ਓਕੇ, ਲਓ ਬਾਈ ਸਿਟੀ, ਓਕੇ, Belgium ਦੀ ਇਹ ਸਿਟੀ ਆ, ਤੇ ਇੱਥੋਂ ਨਾਲ ਹੀ ਫਰਾਂਸ ਥੋੜ੍ਹੇ ਦੂਰ ਹੀ ਪੈ ਜਾਂਦਾ। ਤੇ ਇਹ ਹੈਗਾ ਇੱਕ ਹੋਟਲ, ਬਹੁਤ ਘੈਂਟ ਏਰੀਆ ਯਾਰ ਇੱਥੋਂ ਦਾ, ਤੇ ਹਵਾ ਬਹੁਤ ਚੱਲਦੀ ਪਈ ਆ ਤੇ ਇੱਥੇ ਉੱਦਾਂ ਕਿਉਂਕਿ ਠੰਡ ਹੋ ਗਈ ਹੁਣ ਵਾਹਵਾ ਸਾਰੀ। ਤੇ ਲਓ ਚੱਲਦੇ ਹੁਣ ਐ ਨੂੰ ਆਪਣੇ ਬੀਚ ਏਰੀਏ ਵੱਲ ਨੂੰ। ਕਹਿੰਦਾ ਬਹੁਤ ਵਧੀਆ ਕਲੇਗਾ, ਕਹਿੰਦਾ ਯੂਕਰੇਨ ਵਾਲਾ ਕਹਿੰਦਾ ਬਹੁਤ ਘੈਂਟ ਏਰੀਆ ਵਾ। ਆਹ ਕਲੇਗਾ size zero from England for England take picture. ਕਲੇਗਾ ਫੋਟੋਆਂ ਦਾ ਸ਼ੌਕੀਨ ਆ। ਤਾਂ this side okay okay. ਲਓ ਵੀ ਹੁਣ ਐ ਨੂੰ ਚੱਲਦੇ ਆਪਾਂ। ਆਹ ਹੈਗਾ ਹੋਟਲ, ਬੜਾ ਤਗੜਾ ਬਣਿਆ ਪਿਆ ਬੀਚ ਏਰੀਏ ਤੇ, ਪਰ ਰੌਣਕਾਂ ਦਿਨੇ ਬਹੁਤ ਹੋਣੀਆਂ ਮੇਰਾ ਖਿਆਲ ਇੱਥੇ। ਤੇ ਚਲੋ ਇਸ ਟਾਈਮ ਤਾਂ ਠੰਡ ਦਾ ਮੌਸਮ ਆ। ਲਓ ਵੀ ਸੋ ਐ ਸਾਈਡ ਨੂੰ ਇੰਗਲੈਂਡ ਹੀ ਪੈ ਜਾਂਦਾ, ਇੰਗਲੈਂਡ ਥੋੜ੍ਹਾ ਹੀ ਦੂਰ ਆ ਇੱਥੋਂ। ਤੇ ਉਹ ਉਥੇ ਉਹ ਬੋਰਡ ਪਤਾ ਨਹੀਂ ਸਜੇਰੀਓ ਫੋਰ ਇੰਗਲੈਂਡ ਕੋਈ ਉਹ ਮਤਲਬ ਹੋਊਗਾ ਕੋਈ ਇਹਦਾ ਦਾ। ਤੇ ਇੰਗਲੈਂਡ ਇੱਥੋਂ ਬਿਲਕੁਲ ਹੀ ਨੇੜੇ ਆ, ਬਾਹਲਾ ਜ਼ਿਆਦਾ ਨੇੜੇ ਆ, ਸਹੀ ਆ। ਸੋ ਪੂਰਾ ਇਹ ਬੀਚ ਏਰੀਆ ਹੋਟਲ ਹੀ ਆ, ਦੇਖ ਸਕਦੇ ਆ। ਆਹ ਕਲੇਗਾ ਮੇਰੇ ਨਾਲ ਆਇਆ ਵਾ, ਇਹ ਹੈਗਾ ਯੂਕਰੇਨ ਦਾ, ਸਹੀ ਆ।
ਬਹੁਤ ਹੀ ਛੋਟਾ ਜਿਹਾ ਸ਼ਹਿਰ ਆ, ਜਿਵੇਂ ਕਿ ਆਪਾਂ ਮਤਲਬ ਛੋਟਾ ਜਿਹਾ, ਮਤਲਬ ਥੋੜ੍ਹੇ ਬਹੁਤੇ ਘਰ ਵਾ ਜਾਂ ਆਹ ਬੀਚ 'ਤੇ ਹੋਟਲ ਬਣੇ ਪਏ ਆ ਅਤੇ ਆਹ ਸੋਹਣਾ ਏਰੀਆ ਬਣਾਇਆ। ਮੈਂ ਤਾਂ ਵੈਸੇ ਗੱਡੀ 'ਚ ਹੀ ਬੈਠਾ ਰਹਿਣਾ ਸੀ, ਪਰ ਤੁਹਾਨੂੰ ਸੱਚ ਦੱਸਾਂ ਇਹਦਾ ਕਰਕੇ ਮੈਂ ਆਇਆ। ਇਹ ਕਹਿੰਦਾ ਆ ਜਾ ਤੈਨੂੰ ਘੁਮਾ ਕੇ ਲਿਆਉਣਾ, ਕਹਿੰਦਾ ਏਰੀਆ ਬਹੁਤ ਸੋਹਣਾ ਵਾ ਇੱਥੇ, ਕਹਿੰਦਾ ਹੋਟਲ ਹੋਟਲ ਰੈਸਟੋਰੈਂਟ ਵਾ ਇੱਥੇ। ਉਹ ਆਹ ਨਾਲ ਥੋੜ੍ਹਾ ਹੀ ਗਾੜੀ ਆਹ ਮਿੱਟੀ ਤੋਂ ਬਾਅਦ 'ਚ ਆਹ ਸਮੁੰਦਰ ਚੱਲ ਪੈਂਦਾ ਇੱਥੇ। Collega, this France area or England light area?
А вон там через море.
Huh?
Вот море.
I think the uh, the uh, England the the beach.
Вот это плавать. О, да. Beach, beach. Да, и вон вон.
ਸੋ ਭਾਈ ਯਾਰ ਉਹ ਲਾਈਟਾਂ ਮੈਂ ਤੁਹਾਨੂੰ ਦੱਸ ਸਕਦਾ, ਅੰਦਾਜ਼ੇ ਆ ਨਾ ਮੈਂ ਕਹਿ ਦਿੰਦਾ। ਸੋ ਉਹ ਪੂਰਾ ਏਰੀਆ ਲਾਈਟਾਂ ਦੇਖ ਸਕਦੇ ਹੋ, ਇੰਗਲੈਂਡ ਆ ਯਾਰ, ਮਤਲਬ ਕਿ ਥੋੜ੍ਹਾ ਹੀ ਆ ਇੱਥੋਂ। ਸੋ ਜੇ ਆਪਾਂ ਜਾਈਏ ਇੱਥੋਂ ਲੂਣ ਪਲਾਗੇ, ਜਿੱਥੇ ਮੈਂ ਟਰਾਲਾ ਕਈ ਵਾਰ ਕੱਟਣ ਜਾਂਦਾ ਹੁੰਦਾ, ਜਿੱਥੋਂ ਇੰਗਲੈਂਡ ਦੀ ਯਾਨੀ ਕਿ ਡੋਂਕੀ ਲੱਗਦੀ, ਸੋ ਜ਼ਿਆਦਾਤਰ ਤੁਸੀਂ ਇੱਦਾਂ ਹੀ ਸਮਝੋਗੇ, ਉਹ ਏਰੀਆ ਯਾਰ ਹੋਰ ਨੇੜੇ ਪੈ ਜਾਂਦਾ ਵਾ। ਉਹ ਘੁੰਮ ਕੇ ਐ ਨੂੰ ਐਂ ਦਾ ਮੰਨ ਕੇ ਚੱਲੋ ਵੀ ਮੇਰਾ ਅੰਦਾਜ਼ਾ ਜਿੱਥੇ ਨਹੀਂ ਗਈਆਂ ਲਾਈਟਾਂ ਉਹ ਗੈਪ ਆ। ਸੋ ਇੱਧਰ ਫਰਾਂਸ ਦਾ ਏਰੀਆ ਉਹ ਆ ਜਾਂਦਾ ਆ, ਇੱਧਰ ਮੇਰਾ ਖਿਆਲ ਆ ਵੀ ਇੰਗਲੈਂਡ ਚੱਲ ਪੈਂਦਾ ਵਾ। ਸਹੀ ਆ। ਸੋ ਉਹ ਜਿਹੜੀਆਂ ਲਾਈਟਾਂ ਦੇਖ ਸਕਦੇ ਲਾਲ ਲਾਲ ਚੱਲਣ ਡੀਆਂ, ਮਾੜੀਆਂ ਮਾੜੀਆਂ ਤਾਂ ਨਜ਼ਰ ਆਉਂਦੀਆਂ ਹੋਣੀਆਂ ਜ਼ਰੂਰ। ਲਓ ਵੀ ਇੱਥੋਂ ਸ਼ਿਪ ਇੰਗਲੈਂਡ ਨੂੰ ਚੱਲਦੇ ਆ ਇੱਥੋਂ ਵੀ। ਠੀਕ ਆ ਜੀ, ਵਾਹ ਵੀ ਵਾਹ। ਹੋਟਲ ਬੀਚ ਏਰੀਆ ਆ, ਪੁਰਾਣਾ ਜਿਹਾ ਸ਼ਿਪ ਰੱਖਿਆ ਇੱਥੇ ਇਹਨਾਂ ਨੇ ਵਿੱਚ ਹੀ। ਸੋ ਆਹ ਜਿਹੜੀਆਂ ਲਾਈਟਾਂ ਵਾ ਇਹ ਮਤਲਬ ਆਪਾਂ ਐਵੇਂ ਕਹੀਏ ਇਹ ਹੈਗਾ ਵਾ Belgium ਦਾ ਏਰੀਆ ਆਹ ਜਿਹੜਾ ਇੱਥੇ ਸ਼ਿਪ ਸ਼ੁੱਪ ਲੱਗਦੇ ਆ, ਜਿਹੜੇ ਕਿ ਜਿੱਦਾਂ ਇੱਥੋਂ ਟਰਾਲੇ ਟਰੂਲੇ ਜਾਂ ਕੰਟੇਨਰ ਵਾਲੇ ਜਾਂ ਆਪਾਂ ਕਹਿ ਲਈਏ ਕਰੂਜ਼ ਵਾਲੇ, ਉਹ ਸਾਰੇ ਇੱਥੋਂ ਲੱਗਦੇ ਆ। ਬੜਾ ਘੈਂਟ ਬਣਾਇਆ ਵਾ। ਲਓ ਜੀ, ਆਹ ਪੁਰਾਣਾ ਹੀ ਕੋਈ ਸ਼ਿਪ ਦੇਖਣ ਨੂੰ ਮੈਨੂੰ ਲੱਗਦਾ ਇੱਥੇ ਵਿੱਚ ਰੱਖਿਆ ਪਿਆ ਮਿੱਟੀ ਦੇ ਰੰਬਲ ਦੇ ਵਿੱਚ। ਆਹ ਥੱਲੇ ਨੂੰ ਸਾਰੀ ਰੰਬਲ ਹੀ ਆ, ਤਾਂ ਉਹ ਥੋੜ੍ਹਾ ਜਿਹਾ ਮਿੱਟੀ ਤੋਂ ਗਾਂਹ ਚੱਲ ਕੇ ਸਮੁੰਦਰ ਚੱਲ ਪੈਂਦਾ। ਠੀਕ ਆ, ਆਹ ਦੇਖ ਹੋਟਲ ਬਣਿਆ ਪਿਆ ਛੋਟਾ ਜਿਹਾ, ਔਰ ਰੈਸਟੋਰੈਂਟ, ਹੋਟਲ ਕਹਿ ਤਾ, ਹੋਟਲ ਤੇ ਚੱਲ ਆ।
ਹੂੰ ਚਲੇਗਾ, ਗੋ ਅਗੇਨ ਨੇਤੋ
Посмотрели.
ਦਾ, ਓਕੇ।
Круто, very good.
ਦਾ ਦਾ ਉਹ ਵੀ ਹੁਣ ਕਲੇਗਾ ਕਹਿੰਦਾ ਬਸ ਹੁਣ ਹੰਭ ਗਏ ਆ, ਕਿਉਂਕਿ ਅਸੀਂ ਡੇਢ ਕੁ ਦੋ ਕਿਲੋਮੀਟਰ ਤੁਰ ਕੇ ਆਏ ਪਹਿਲੇ ਪਿੱਛੋਂ। ਚਲੋ ਯਾਰ, ਇਹ ਵੀ ਬਹਾਨੇ ਨਾਲ ਸਿਟੀ ਅੱਜ ਦੇਖੀ ਗਈ, ਤੇ ਨਹੀਂ ਤੇ ਕਿੱਥੇ ਮੈਂ ਗੱਡੀ ਦੇ ਵਿੱਚ ਹੁਣ ਨੂੰ ਪੈ ਜਾਣਾ ਸੀ, ਲੰਮ ਲੇਟ ਹੋ ਜਾਣਾ ਸੀ ਆਪਾਂ ਤਾਂ। ਇਹਦੇ ਬਹਾਨੇ ਵਿਚਾਰੇ ਦੇ ਇਹਨੇ ਫੋਰਸ ਕੀਤਾ ਥੋੜ੍ਹਾ ਜਿਹਾ। ਸੋ ਲਓ ਬਾਬੇ, ਇੱਕ ਰਿਕੁਐਸਟ ਤੁਹਾਨੂੰ ਜ਼ਰੂਰ ਆ, ਜਿਹੜੇ ਵੀਰ ਭਰਾ ਚੈਨਲ 'ਤੇ ਨਵੇਂ ਆਏ ਆ, ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਯਾਰ ਆਪਣੇ ਇਸ ਲਾਈਵ ਨੂੰ। ਬਾਲਾ ਹੀ ਘੈਂਟ ਏਰੀਆ ਲੱਗਾ ਯਾਰ, ਆ ਵੀ ਸੋਹਣਾ ਏਰੀਆ। ਜੇ ਦਿਨੇ ਆਉਂਦੇ ਤੇ ਸ਼ਾਇਦ ਹੋਰ ਮਤਲਬ ਦੇਖਣ ਨੂੰ ਵਧੀਆ ਲੱਗਣਾ ਸੀਗਾ। ਬੱਦਲ ਵੀ ਪੂਰਾ ਹੋਇਆ ਪਿਆ ਇਸ ਟਾਈਮ, ਲੱਗਦਾ ਮੀਂਹ ਦਾ ਅੱਜ ਦੌਰ। ਲੋ ਬਾਈ, ਤੁਸੀਂ ਵੀ ਕਮੈਂਟਾਂ 'ਚ ਦੱਸਿਓ ਤਾਂ ਤੁਹਾਨੂੰ ਕਿੱਦਾਂ ਦਾ ਲੱਗਾ ਇਹ ਏਰੀਆ। ਸੋ ਰਾਤ ਦਾ ਵਾ ਇਹ ਆਪਣਾ ਲਾਈਵ, ਪਰ ਦੱਸਿਓ ਜ਼ਰੂਰ। ਜਾਂ ਮਿੱਟੀ ਦੇਖ ਕਿੰਨੀ ਉੜ ਉੜ ਕਿੱਥੇ ਜਮ੍ਹਾਂ ਹੋਈ ਪਈ, ਮੀਂਹਾਂ ਦੇ ਨਾਲ ਜੰਮੀ ਪਈ ਜਮਾਂ ਹੀ। ਕੁਰਸੀਆਂ ਕਰਸੀਆਂ ਭਰੀਆਂ ਪਈਆਂ ਮਿੱਟੀ ਨਾਲ ਬਾਈ ਯਾਰ। ਹਾਂਜੀ, ਮਨੀ ਫਗਵਾੜਾ, ਫਗਵਾੜਾ ਬਾਈ। ਹਾਂ ਬਾਈ, ਇਹ ਹੈਗਾ ਵਾ Belgium ਦਾ ਏਰੀਆ ਭਾਜੀ। ਹਾਂਜੀ, ਸੋ Belgium ਦਾ ਬਿਲਕੁਲ ਬੀਚ ਦੇ ਉੱਤੇ ਆ ਇਹ ਸ਼ਹਿਰ, ਛੋਟਾ ਜਿਹਾ ਵਾ ਤੇ ਬਿਲਕੁਲ ਉਸ ਸਾਈਡ 'ਤੇ ਪੈਂਦਾ ਜਿੱਧਰ ਆਪਣੇ ਇੰਗਲੈਂਡ ਨੂੰ ਇੱਥੋਂ ਇਹਨਾਂ ਦੇ ਸ਼ਿਪ ਵੀ ਕਹਿ ਲਓ ਜਾਂਦੇ ਆ। ਇੰਗਲੈਂਡ ਇੱਥੋਂ ਬਿਲਕੁਲ ਹੀ ਨੇੜੇ ਆ ਯਾਰ। ਬੜੇ ਸੋਹਣੇ ਸੋਹਣੇ ਯਾਰ ਹੋਟਲ ਬਣੇ ਪਏ ਆ ਸਾਰੇ। ਉਪ ਸੱਚ Sanctuary of England for for England. ਲਓ ਵੀ ਇਸ ਏਰੀਏ ਨੂੰ ਦੇਖ ਸਕਦੇ ਇੱਥੋਂ ਬੜਾ ਘੈਂਟ ਲੱਗਦਾ। ਤੇ ਮੇਰਾ ਖਿਆਲ ਆ ਵੀ ਜਦੋਂ ਗਰਮੀਆਂ ਹੁੰਦੀਆਂ ਹੋਣੀਆਂ ਤਾਂ ਏਰੀਆ ਪੂਰਾ ਭਰਿਆ ਹੀ ਰਹਿੰਦਾ ਹੋਣਾ, ਕਿਉਂਕਿ ਬਹੁਤ ਜਨਤਾ ਐ ਨੂੰ ਆਉਂਦੀ ਹੋਣੀ ਬੀਚ ਤੇ ਘੁੰਮਣ ਫਿਰਨ।
ਸੋਹਣਾ ਬਣਾਇਆ ਵਾ ਯਾਰ ਇਹਨਾਂ ਨੇ, Belgium ਵਾਲਿਆਂ ਨੇ। ਚਲੋ ਵੀ ਹੁਣ ਬਾਈ ਜਾਂਦਿਆਂ ਜਾਂਦਿਆਂ ਤੁਹਾਨੂੰ ਇੱਕ ਵਾਰ ਸਿਟੀ ਵਿਖਾਉਂਦੇ ਆ। ਰੈਸਟੋਰੈਂਟ ਹੈ ਕਲੇਗਾ ਲਾਈਕ ਕਲੇਗੇ ਨੂੰ ਫੁੱਲ ਪਸੰਦ ਆ ਗਈ ਆ। ਬੜੀ ਘੈਂਟ ਬਣੇ ਸਾਈਕਲ ਬਾਰ ਦੇਖ ਸਕਦੇ ਉੱਨੀ ਸੌ ਨੜਿਨਵੇਂ ਦਾ ਸਹੀ ਆ ਲਾਇਆ ਪਿਆ ਈ। ਪਰ ਇਹ ਤੋਂ ਵੀ ਪੁਰਾਣੇ ਪੁਰਾਣੇ ਮਤਲਬ ਯੂਰਪ ਦੇ ਵਿੱਚ ਵੀ ਤੇ ਮੈਂ ਅਠਾਰਾਂ ਦੇ ਆਪ ਖੁਦ ਬਿਲਡਿੰਗਾਂ ਜਾਂ ਬਾਰ ਬਣੇ ਵੇਖੇ ਆਪ, ਮਤਲਬ ਕਿ ਉਹਨਾਂ ਨੇ ਲਿਖਿਆ ਹੁੰਦਾ ਸਪੈਸ਼ਲ ਵੀ ਇਹ ਬਿਲਡਿੰਗ ਇੰਨੇ ਚਿਰ ਦੀ ਪੁਰਾਣੀ ਆ ਜਾਂ ਇੰਨਾ ਚਿਰ ਹੋ ਗਿਆ ਬਣੀ ਨੂੰ। ਦਿਨ ਵੇਲੇ ਤਾਂ ਪੂਰੀ ਰੌਣਕ ਹੋਣੀ ਆ ਇੱਥੇ। ਆਹ ਲਓ ਵੀ ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਿੰਦੇ, ਜੇ ਕੱਪੜੇ ਧੋਣੇ ਹੋਣ ਨਾ ਤਾਂ ਮਸ਼ੀਨਾਂ ਇੱਦਾਂ ਲੱਗੀਆਂ ਤਾਂ ਆਪਾਂ ਪੈਸੇ ਪਾ ਕੇ ਨਾ ਤੇ ਕਹਿ ਲਓ ਕਿ ਕੱਪੜੇ ਧੋ ਸਕਦੇ ਹਾਂ, ਸੁਕਾ ਵੀ ਇੱਥੇ ਸਕਦੇ ਹਾਂ। ਦੋ ਤਰ੍ਹਾਂ ਦੀਆਂ ਮਸ਼ੀਨਾਂ ਬੱਬੇ ਲੱਗੀਆਂ ਹੁੰਦੀਆਂ ਇੱਥੇ, ਬਹੁਤ ਸ਼ਹਿਰਾਂ ਦੇ ਵਿੱਚ ਇੱਦਾਂ ਹੀ ਲੱਗੀਆਂ ਪਈਆਂ ਮਸ਼ੀਨਾਂ।
Зайдем в кебаб, я возьму в truck кебаб. В truck.
ਤੂੰ Truck ਦਾ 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 truck truck
Да, на, тум, на tomorrow. Не, кебаб и truck. Я возьму кебаб, truck на tomorrow, да.
туда Tomorrow okay okay okay.
Один возьму маленький.
ਆ ਦਾ ਦਾ понимаешь। ਇਹ ਰਸ਼ੀਅਨ ਦੇ ਵਿੱਚ ਗੱਲ ਕਰਦਾ ਵਿਚਾਰਾ, ਇਹਨੂੰ ਇੰਗਲਿਸ਼ ਮਾੜੀ ਮੋਟੀ ਆਉਂਦੀ ਆ। ਆਓ ਵੀ ਸ਼ਾਪ ਐਂਡ ਗੋ ਵਾਈਨ। ਲਓ ਵੀ ਦੇਖ ਸਕਦੇ ਗਰੋਸਰੀ ਸਟੋਰਾਂ ਦੇ ਉੱਤੇ ਦਾਰੂ ਪਈ ਆ।
ਲਓ ਵੀ, ਆ ਗਈ ਇੱਕ ਕਬਾਬ ਪੀਜ਼ਾ ਸ਼ੋਰਮਾ, ਸ਼ੋਰਮਾ ਕਬਾਬ ਫੂਡ ਸ਼ਾਪ, ਅਮੀਰੀ ਪੀਜ਼ਾ।
Что, бартер?
ਦਾ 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 ਓਕੇ। ਲਓ ਬਈ, ਇਹ ਨਾਲ ਦਾ ਮੇਰੇ ਆਪਣੀ ਗੱਡੀ ਦੇ ਵਿੱਚ ਲਿਜਾਣ ਲਈ ਫੂਡ ਵਗੈਰਾ ਕਹਿੰਦਾ ਮੈਂ ਸ਼ੋਰਮਾ ਸ਼ੂਰਮਾ ਖੜਨਾ ਵਾ, ਤੇ ਉਹ ਲੈਣ ਚਲਾ ਗਿਆ। ਤੇ ਸੋ ਬਾਬੇ, ਹੁਣ ਤੁਹਾਨੂੰ ਆਪਾਂ ਇਹ ਦਿਖਾਈ ਆ ਅੱਜ Belgium ਦੀ ਸਿਟੀ। ਛੋਟੀ ਜਿਹੀ ਸਿਟੀ ਆ ਬਿਲਕੁਲ, ਤੇ ਹੈਗੀ ਬਿਲਕੁਲ ਬੀਚ ਏਰੀਆ, ਤੇ ਕਹਿ ਲਓ ਕਿ ਵੀ ਨਾਲ ਹੀ ਇੱਥੋਂ ਥੋੜ੍ਹੇ ਕੁ ਕਿਲੋਮੀਟਰਾਂ 'ਤੇ ਫਰਾਂਸ ਚੱਲ ਪੈਂਦਾ ਵਾ। ਤੇ ਨਾਲ ਹੀ ਐ ਨੂੰ ਕਹਿ ਲਈਏ ਆਪਾਂ, ਤੇ ਜਿੱਧਰੋਂ ਮੈਂ ਆਪਾਂ ਹੁਣੇ ਆਏ ਆ, ਮੇਰੀ ਬੈਕ ਸਾਈਡ, ਓਕੇ, ਇੱਧਰ ਇੰਗਲੈਂਡ ਪੈ ਜਾਂਦਾ ਆਪਾਂ ਨੂੰ, ਠੀਕ ਆ ਜੀ। ਸੋ ਕਿੱਦਾਂ ਲੱਗਾ ਆਪਣਾ ਇਹ ਅੱਜ ਦਾ ਲਾਈਵ, ਦੱਸਿਓ ਜਰੂਰ। ਓਕੇ, ਸੋ ਮਿਲਦੇ ਆ ਆਪਾਂ ਅਗਲੀ ਵੀਡੀਓ, ਅਗਲੇ ਲਾਈਵ ਦੇ ਵਿੱਚ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਟਾਟਾ, ਓਕੇ, ਬਾਏ ਬਾਏ।